ਜਿੱਥੇ ਕੋਈ ਖਾਸ ਗੇਮ ਮਸ਼ਹੂਰ ਹੈ, ਅਸੀਂ ਉਹਨਾਂ ਗੇਮਾਂ ਦੇ ਗਰਾਊਂਡ ਬਣਾ ਕੇ ਉੱਥੇ ਉਹਨਾਂ ਗੇਮਾਂ ਦੇ ਕੋਚ ਦੇਵਾਂਗੇ, ਤਾਂ ਕਿ ਜਿਹੜੇ ਜਿਹੜੇ ਇਲਾਕੇ 'ਚ ਜਿਹੜੀ ਗੇਮ ਦਾ ਕਲਚਰ ਹੈ, ਉਹ ਗੇਮ ਪ੍ਰਫੁੱਲਤ ਹੋਵੇ ਉੱਥੇ। ਜਿੱਤਿਆ ਸੀਗਾ ਪਿੰਡ ਚੋਂ ਕਿਤੋਂ ਵੋਟਾਂ 'ਚ, ਉਹਨੂੰ ਖੇਡ ਮੰਤਰੀ ਬਣਾਤਾ। ਉਹਨੂੰ ਖੇਡਾਂ ਬਾਰੇ ਪਤਾ ਹੀ ਕੱਖ ਨਹੀਂ ਸੀ। ਕਹਿੰਦਾ, ਯਾਰ ਬੁੱਧੂ ਬਣਾਉਂਦੇ ਹੋ, ਮੈਂ ਮਿਨਿਸਟਰ ਹਾਂ, ਇਦੋਂ ਬਾਅਦ ਗੋਲ ਕੀ ਹੋਊਗੀ, ਬਹੁਤ ਗੋਲ ਹੋਊਗੀ। ਤਾਂ ਪਬਲਿਕ ਨੇ ਐਸਾ ਪਲਟਾ ਮਾਰਿਆ, ਹੈਲੀਕਾਪਟਰ ਵੀ ਉਹੀ ਹੈ ਤੇ ਮੰਡੀ ਵੀ ਉਹੀ ਹੈ, ਪਰ ਹੁਣ ਉਹ ਹੈਲੀਕਾਪਟਰ ਨੂੰ ਦੇਖ ਕੇ ਅੰਦਰ ਵੜਦੇ ਆ। ਅੱਜ ਦਾ ਦਿਨ ਕਾਫੀ ਮਹੱਤਵਪੂਰਨ ਹੈ ਕਿ ਸਾਡੇ ਬੱਚਿਆਂ ਨੂੰ, ਖਾਸ ਤੌਰ ਤੇ ਇਸ ਇਲਾਕੇ ਦੇ ਬੱਚਿਆਂ ਨੇ ਤਾਂ ਬਹੁਤ ਮੱਲਾਂ ਮਾਰੀਆਂ ਹੋਈਆਂ ਕਬੱਡੀ ਦੇ ਵਿੱਚ। ਅਸੀਂ ਮਾਲਵੇ ਦੀਆਂ ਟੀਮਾਂ ਜਿਹੜੀਆਂ, ਔਰ ਨਾਲ ਨਾਲ ਬਾਕਸਿੰਗ ਜਿਹੜੀ ਹੈ ਉਹ ਵੀ ਇੱਧਰਲੇ ਪਾਸੇ ਹੈ, ਹਾਕੀ ਜਲੰਧਰ ਵਾਲੇ ਪਾਸੇ ਹੈ, ਸੰਸਾਰਪੁਰ, ਮਿੱਠਾਪੁਰ, ਫੁੱਟਬਾਲ ਮਾਲਪੁਰ ਵਾਲੇ ਪਾਸੇ ਹੈ, ਗੜਸ਼ੰਕਰ ਵਾਲੇ ਪਾਸੇ, ਹੁਸ਼ਿਆਰਪੁਰ, ਉਧਰ ਫੁੱਟਬਾਲ ਖੇਡਦੇ ਆ। ਸੋ ਆਪਣੇ ਬਹੁਤ ਸਾਰੇ ਚੈਪਟਰ ਨੇ ਪੰਜਾਬ ਦੇ ਐਸੇ ਜਿੱਥੇ ਕੋਈ ਖਾਸ ਗੇਮ ਮਸ਼ਹੂਰ ਹੈ, ਅਸੀਂ ਉਹਨਾਂ ਗੇਮਾਂ ਦੇ ਗਰਾਊਂਡ ਬਣਾ ਕੇ ਉੱਥੇ ਉਹਨਾਂ ਗੇਮਾਂ ਦੇ ਕੋਚ ਦੇਵਾਂਗੇ, ਤਾਂ ਕਿ ਜਿਹੜੇ ਜਿਹੜੇ ਇਲਾਕੇ 'ਚ ਜਿਹੜੀ ਗੇਮ ਦਾ ਕਲਚਰ ਹੈ, ਉਹ ਗੇਮ ਪ੍ਰਫੁੱਲਤ ਹੋਵੇ ਉੱਥੇ। ਇਹ ਪਿੰਡਾਂ ਵਾਲੇ ਸੋਚ ਸਕਦੇ ਆ ਗੱਲਾਂ, ਉਹਨਾਂ ਨੂੰ ਕੀ ਪਤਾ ਵੀ ਇਹ ਕੀ ਹੁੰਦਾ। ਉਹ ਕਹਿੰਦੇ ਕੋਈ ਜਿੱਤਿਆ ਸੀਗਾ ਪਿੰਡ ਚੋਂ ਕਿਤੋਂ ਵੋਟਾਂ 'ਚ, ਉਹਨੂੰ ਖੇਡ ਮੰਤਰੀ ਬਣਾਤਾ। ਉਹਨੂੰ ਖੇਡਾਂ ਬਾਰੇ ਪਤਾ ਹੀ ਕੱਖ ਨਹੀਂ ਸੀ। ਫੁੱਟਬਾਲ ਦੇ ਮੈਚ ਦੇ ਵਿੱਚ ਚੀਫ ਗੈਸਟ ਬਣਾ ਕੇ ਲੈ ਗਏ। ਫੁੱਟਬਾਲ ਦਾ ਮੈਚ ਚੱਲੀ ਜਾਵੇ, ਇੱਧਰ ਨੂੰ ਜਾਣ ਕਦੇ ਇੱਧਰ ਨੂੰ, 10-15 ਮਿੰਟਾਂ ਬਾਅਦ ਕਹਿੰਦਾ ਵੀ ਇਹ ਕਿਉਂ ਲੱਤਾਂ ਮਾਰੀ ਜਾਂਦੇ ਬਾਲ ਦੇ, ਠੁੱਡੇ ਕਿਉਂ ਮਾਰੀ ਜਾਂਦੇ ਆ? ਉਹ ਨਾਲ ਬੈਠਾ ਸੀ ਅਫਸਰ ਕੋਈ, ਉਹ ਕਹਿੰਦਾ, ਸਰ ਗੋਲ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਕਹਿੰਦਾ, ਯਾਰ ਬੁੱਧੂ ਬਣਾਉਂਦੇ ਹੋ, ਮੈਂ ਮਿਨਿਸਟਰ ਹਾਂ, ਇਦੋਂ ਬਾਅਦ ਗੋਲ ਕੀ ਹੋਊਗੀ, ਬਹੁਤ ਗੋਲ ਹੋਊਗੀ, ਤਾਂ ਬਾਲ ਤਾਂ ਜਮਾ ਗੋਲ ਹੈ, ਤੂੰ ਕਿਉਂ ਇਹਨੂੰ ਹਟਾਓ, ਇਹਨਾਂ ਨੂੰ ਕਿਉਂ ਬਚਾਉਣਾ ਟਾਈਮ। ਉਹ ਕਹਿੰਦੇ, ਨਹੀਂ ਜੀ, ਉਹ ਗੋਲ ਹੁੰਦਾ ਜੀ, ਉਹਦੇ ਵਿੱਚ ਜਾਂਦੇ ਤੋਂ ਗੋਲ ਹੁੰਦਾ। ਤੇ ਜਦੋਂ ਇਨਾਮ ਵੰਡੇ, ਇਨਾਮ ਵੰਡ ਕੇ ਕਹਿੰਦਾ, ਅੱਜ ਮੈਨੂੰ ਬੜਾ ਦੁੱਖ ਹੋਇਆ, ਸਾਡੇ ਦੇਸ਼ ਦੇ 22 22 ਖਿਡਾਰੀਆਂ ਕੋਲ ਇੱਕ ਗੇਮ ਹੈ, ਇੱਕ ਬਾਲ ਹੈ, 22 ਖਿਡਾਰੀ, ਕਹਿੰਦਾ ਬਾਲ ਇੱਕ, ਕੋਈ ਗੱਲ ਨਹੀਂ, ਹਜੇ ਖਜ਼ਾਨਾ ਖਾਲੀ ਹੈ, ਕਹਿੰਦਾ ਹਜੇ ਥੋੜ੍ਹਾ ਜਿਹਾ ਘਾਟੇ 'ਚ ਚੱਲ ਰਿਹਾ ਦੇਸ਼ ਬਸ, ਕਹਿੰਦਾ ਤੁਸੀਂ ਉਹ ਦਿਨ ਦੂਰ ਨਹੀਂ, ਹੁਣ 2 ਸਾਲ ਸਾਨੂੰ ਹੋਰ ਚੱਲਣ ਦਿਓ, 2 ਸਾਲਾਂ ਬਾਅਦ ਕਹਿੰਦਾ ਹਰੇਕ ਖਿਡਾਰੀ ਕੋਲ ਆਪਣੀ ਆਪਣੀ ਬਾਲ ਹੋਇਆ ਕਰੂ, ਐਵੇਂ ਲੜਨ ਦੀ ਲੋੜ ਹੀ ਨਹੀਂ ਇੱਕ ਦੂਜੇ ਨਾਲ। ਆਹ ਤਾਂ ਸਾਡੇ ਮੰਤਰੀ ਰਹੇ ਨੇ।
ਸੋ ਇਸ ਕਰਕੇ ਮੈਂ ਫੇਰ ਕਹਿੰਦਾ ਕਿ ਸਪੈਸ਼ਲਿਸਟ ਲੋਕਾਂ ਦੀ ਡਿਊਟੀ ਲੱਗਣੀ ਚਾਹੀਦੀ ਹੈ, ਚਾਹੇ ਉਹ ਐਥਲੈਟਿਕਸ ਤੇ, ਚਾਹੇ ਉਹ ਖੇਡਾਂ ਤੇ, ਚਾਹੇ ਉਹ ਇੰਡਸਟਰੀ ਤੇ, ਜਿਹੜੇ ਉਹ ਉਸ ਚੀਜ਼ ਬਾਰੇ ਜਾਣਦੇ ਨੇ, ਜਿਨ੍ਹਾਂ ਨੂੰ ਉਹਦੇ ਬਾਰੇ ਪਤਾ ਹੈ, ਚਾਹੇ ਉਹ ਮੈਡੀਕਲ 'ਚ ਹੋਵੇ। ਉਹੀ ਪਹਿਲਾਂ ਕਹਾਵਤ ਹੁੰਦੀ ਸੀ ਕਿ ਮਾੜਾ ਡਾਕਟਰ ਜਿਹੜਾ ਉਹ ਜਾਨ ਨੂੰ ਖਤਰਾ ਪੈਦਾ ਕਰ ਦਿੰਦਾ, ਜਦੋਂ ਪਤਾ ਹੀ ਨਹੀਂ, ਕੋਈ ਟ੍ਰੇਨਿੰਗ ਹੀ ਨਹੀਂ। ਸੋ ਅਸੀਂ ਉਹਨਾਂ ਚੋਂ ਨਿਕਲੇ ਹੋਏ ਹਾਂ। ਅੱਜ ਕਾਲਚਰਾਣੀ ਵਾਲਿਓ, ਮੈਂ ਗੱਲ ਕਰ ਰਿਹਾ ਸੀ ਕੇਜਰੀਵਾਲ ਸਾਹਿਬ ਨਾਲ, ਮੈਂ ਕਿਹਾ ਜੀ ਵਕਤ ਦੇਖ ਲਓ ਕਿੱਡੀ ਵੱਡੀ ਚੀਜ਼ ਹੈ, ਡਰੀਏ ਮਹਾਰਾਜ ਤੋਂ, ਇਹ ਵਕਤ ਬਹੁਤ ਵੱਡੀ ਚੀਜ਼ ਹੈ, ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਇਹ ਵਕਤ, ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਇਹ ਵਕਤ। ਇਸੇ ਕਾਲਚਰਾਣੀ ਵਾਲੀ ਮੰਡੀ 'ਚ ਇਹੀ ਹੈਲੀਕਾਪਟਰ ਉਤਰਦਾ ਸੀ, ਪਰ ਵਿੱਚੋਂ ਕੋਈ ਹੋਰ ਉਤਰਦਾ ਸੀ, ਤੇ ਪਬਲਿਕ ਨੇ ਐਸਾ ਪਲਟਾ ਮਾਰਿਆ, ਹੈਲੀਕਾਪਟਰ ਵੀ ਉਹੀ ਹੈ ਤੇ ਮੰਡੀ ਵੀ ਉਹੀ ਹੈ, ਪਰ ਹੁਣ ਉਹ ਹੈਲੀਕਾਪਟਰ ਨੂੰ ਦੇਖ ਕੇ ਅੰਦਰ ਵੜਦੇ ਆ ਵੀ ਯਾਰ ਉੱਤੋਂ ਦੀ ਗੇੜਾ ਜਿਹਾ ਨਾ ਦੇ ਜਾਣ ਕਿਤੇ, ਐਵੇਂ ਮਿਣ ਜਾਂਦੇ ਨੇ ਉੱਤੋਂ ਹੀ। ਇਹ ਕੁਦਰਤ ਹੈ ਜੀ, ਮੇਰਾ ਇਹ 'ਚ ਕੋਈ ਕਸੂਰ ਨਹੀਂ, ਇਹ ਤਾਂ ਪਬਲਿਕ ਹੈ ਜੀ, ਲੋਕਾਂ ਦਾ ਤੁਹਾਡਾ ਪਿਆਰ ਹੈ ਜਿਹਦੇ ਕਰਕੇ ਉੱਡੇ ਫਿਰਦੇ ਹਾਂ, ਤੁਹਾਡਾ ਪਿਆਰ ਹੈ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ, ਤੁਹਾਡਾ ਪਿਆਰ ਹੈ ਜਿਹੜਾ ਸਾਨੂੰ ਕੰਮ ਕਰਨ ਵਾਸਤੇ ਪ੍ਰੇਰਦਾ ਰਹਿੰਦਾ। ਜਿੰਨਾ ਚਿਰ ਤੁਸੀਂ ਸਾਡੇ ਨਾਲ ਹੋ, ਸਾਨੂੰ ਕੋਈ ਖਤਰਾ ਨਹੀਂ।